ਕਿਸਾਨ ਜਥੇਬੰਦੀਆਂ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਹੱਕ ਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਹੁਣ ਨਿੱਤਰ ਆਈਆਂ ਨੇ। ਅੰਮ੍ਰਿਤਸਰ ਦੇ ਉੱਤੇ, ਅੰਮ੍ਰਿਤਸਰ ਦੇ ਜਿਹੜੇ ਰੇਲਵੇ ਦਾ ਵੱਲਾ ਫਾਟਕ ਹੈ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ ਹੁਣ ਜੋ ਤਸਵੀਰਾਂ ਨੇ ਇਹ ਅੰਮ੍ਰਿਤਸਰ ਦੇ ਟੋਲ ਪਲਾਜ਼ਾ ਦੀਆਂ ਨੇ, ਜੋ ਜੰਡਿਆਲਾ ਗੁਰੂ ਦੇ ਵਿੱਚ ਸਥਿਤ ਹੈ, I V R C L Jalandhar Amritsar tollways limited, ਜਿੱਥੇ ਕਿਸਾਨਾਂ ਨੇ ਵੱਡੀ ਗਿਣਤੀ 'ਚ ਪਹੁੰਚ ਕੇ ਧਰਨਾ ਲਾ ਦਿੱਤਾ ਹੈ। ਤੇ ਨਾਲ ਹੀ ਜਿਹੜੇ ਕਿਸਾਨ ਨੇ ਇਹਨਾਂ ਦੇ ਵੱਲੋਂ ਜਿਹੜੇ ਜਿਹੜੇ ਵਹੀਕਲ ਨੇ ਇਹਨਾਂ ਨੂੰ ਫ੍ਰੀ ਕਰ ਦਿੱਤਾ ਗਿਆ ਹੈ ਤੇ ਬਿਨਾਂ ਪਰਚੀ ਕਟਾਏ ਜਿਹੜੇ ਵਹੀਕਲ ਨੇ ਇਹ ਇੱਥੋਂ ਨਿਕਲ ਰਹੇ ਨੇ। ਇਹ ਟੋਲ ਪਲਾਜ਼ਾ ਉਹੀ ਹੈ ਜਿਹੜਾ ਪਿਛਲੀ ਵਾਰ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਤਾਂ ਤਕਰੀਬਨ ਤੇਰਾਂ ਚੌਦਾਂ ਮਹੀਨੇ ਟੋਲ ਪਲਾਜ਼ਾ ਕਿਸਾਨਾਂ ਨੇ ਬੰਦ ਕਰਾ ਕੇ ਰੱਖਿਆ ਸੀ ਤੇ ਉਸ ਤੋਂ ਬਾਅਦ ਜਦੋਂ ਸੰਘਰਸ਼ ਖਤਮ ਹੋਇਆ ਤੇ ਇਹ ਟੋਲ ਪਲਾਜ਼ਾ ਜਿਹੜਾ ਸੀ ਇਹ ਸ਼ੁਰੂ ਹੋਇਆ। ਤੇ ਅੱਜ ਵੀ ਕਿਸਾਨ ਜਿਹੜੇ ਨੇ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ, ਆਪਣੀਆਂ ਮੰਗਾਂ ਰੱਖ ਰਹੇ ਨੇ। ਸਾਡੇ ਨਾਲ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਹੈ। ਤਾਂ ਸਰ, ਕੀ ਨਾਮ ਹੈ ਜੀ ਸਭ ਤੋਂ ਪਹਿਲਾਂ ਤੁਹਾਡਾ?
ਮੇਰਾ ਜੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦਲਬੀਰ ਸਿੰਘ, ਪੰਜਾਬ ਦਾ ਜਨਰਲ ਸਕੱਤਰ ਦਲਬੀਰ ਸਿੰਘ ਵਦਾਦਪੁਰ।
ਨਾਮ ਦੱਸ ਦਿਓ ਆਪਣਾ ਜੀ। ਹਾਂਜੀ ਜੀ ਸਰ। ਜੀ ਦਲਬੀਰ ਸਿੰਘ ਜੀ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਜੇ ਤੁਸੀਂ, ਅੱਜ ਫਿਰ ਤੁਹਾਨੂੰ ਇੱਥੇ ਆ ਕੇ ਧਰਨਾ ਲਾਉਣ ਦੀ ਕੀ ਜ਼ਰੂਰਤ ਪੈ ਗਈ ਜੀ?
ਵੇਖੋ ਜੀ, ਅਸੀਂ ਜਿਸ ਤਰ੍ਹਾਂ ਪਿਛਲੇ ਪਿਛਲੀ ਵਾਰ ਵੀ ਜਿੱਦਾਂ ਦਿੱਲੀ ਲਾ ਲਾ ਕੇ ਮੋਰਚਾ ਬੈਠੇ ਸੀ, ਕਿਉਂਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ, ਹੱਕੀ ਮੰਗਾਂ ਵਾ, ਐਮ ਐਸ ਪੀ ਆ ਜਾਂ ਕਿਸਾਨਾਂ ਦਾ ਕਰਜ਼ਾ ਵਾ, ਇਹ ਜੋ ਵੀ ਆ ਇਹ ਸਾਡੇ ਸਰਕਾਰਾਂ ਇਹ ਕਰ ਸਕਦੀਆਂ ਵਾ, ਕਿਉਂਕਿ ਅਸੀਂ ਇੱਕ ਫਸਲਾਂ ਦੇ ਭਾਅ ਮੰਗਦੇ ਹਾਂ ਆਪਣੀਆਂ ਦੇ। ਹਰੇਕ ਸਮੇਂ ਦੇ ਵਿੱਚ ਜਿਹੜਾ ਜ਼ਿਮੀਂਦਾਰ ਵਾ, ਜਦੋਂ ਵੀ ਫਸਲ ਆਉਂਦੀ ਆ ਉਦੋਂ ਲੁੱਟਿਆ ਜਾਂਦਾ ਉਹ। ਇਸ ਕਰਕੇ ਜੇਕਰ ਐਮ ਐਸ ਪੀ ਹੋਊਗੀ, ਐਮ ਐਸ ਪੀ ਦੇ ਵਿੱਚ ਇਹ ਨਹੀਂ ਹੈ ਕਿ ਇਕੱਲਾ ਕਿਸਾਨ ਬਚਦਾ, ਉਹ ਖਪਤਕਾਰ ਵੀ ਨਾਲ ਬਚਦਾ ਵਾ, ਕਿਉਂਕਿ ਜਿੱਦਾਂ ਕਣਕ ਝੋਨੇ ਦਾ ਰੇਟ ਵੱਧਾ ਵਾ ਤੇ ਉਹ ਕਿਤੇ ਪੰਜਾਹ ਰੁਪਈਏ ਵੱਧ ਦੇ ਕੇ ਕੁਇੰਟਲ ਦੇ ਕਣਕ ਲੈ ਲੈਂਦਾ ਕੋਈ, ਤੇ ਪਰ ਜਦੋਂ ਕਿਸਾਨ ਦੀ ਸਬਜ਼ੀ ਮੰਡੀ 'ਚ ਲੈ ਕੇ ਜਾਂਦਾ ਉਹ ਤਿੰਨ ਰੁਪਈਏ ਵਿਕਦੀ ਆ, ਤੇ ਜਿਹੜਾ ਖਪਤਕਾਰ ਉਹਨੂੰ ਤੇ ਫੇਰ ਪੱਚੀ ਰੁਪਈਏ ਮਿਲਦੀ ਆ। ਇਸ ਕਰਕੇ ਜੇ ਸਾਰੀਆਂ ਫਸਲਾਂ ਤੇ ਸਾਨੂੰ ਐਮ ਐਸ ਪੀ ਮਿਲੂਗੀ ਤੇ ਨਾਲ ਦੀ ਨਾਲ ਉਹ ਖਪਤਕਾਰ ਵੀ ਬਚੂਗਾ ਤੇ ਕਿਸਾਨ ਵੀ ਬਚੂਗਾ। ਤੇ ਹੁਣ ਵੀ ਜਿਹੜਾ ਸਾਨੂੰ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਉਹ ਕਾਲ ਆਈ ਸੀਗੀ ਕਿ ਅੱਜ ਗਿਆਰਾਂ ਤੋਂ ਦੋ ਵਜੇ ਤੱਕ ਟੂਲ ਪਲਾਜ਼ੇ ਖੋਲ੍ਹਣੇ ਆ, ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਜਿਹੜਾ ਸਾਡੀ ਲੁਧਿਆਣੇ ਦੇ ਵਿੱਚ ਮੀਟਿੰਗ ਆ, ਤੇ ਸੋਲਾਂ ਤਰੀਕ ਨੂੰ ਕੱਲ੍ਹ ਜਿਹੜਾ ਵਾ ਉਹ ਸਾਰਾ ਹੀ ਭਾਰਤ ਬੰਦ ਵਾ। ਉਹ ਅਸੀਂ ਦੁਕਾਨਦਾਰਾਂ ਅਗਾੜੀ ਤੇ ਸਾਰਿਆਂ ਭਰਾਵਾਂ ਅਗਾੜੀ, ਟਰਾਂਸਪੋਰਟ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਸਾਨੂੰ ਪੈਟਰੋਲ ਪੰਪ ਵਾਲਿਆਂ ਵੀ ਅੱਜ ਸਮਰਥਨ ਦੇ ਦਿੱਤਾ ਕਿ ਅਸੀਂ ਕੱਲ੍ਹ ਤੇਲ ਵੀ ਨਹੀਂ ਪਾਵਾਂਗੇ, ਇਸੇ ਤਰ੍ਹਾਂ ਸਾਰੀਆਂ ਸੰਗਤਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਤਕੜੇ ਹੋ ਕੇ ਜਿਹੜਾ ਭਾਰਤ ਦਾ ਬੰਦ ਦਾ ਸੱਦਾ ਵਾ ਇਹਨੂੰ ਪੂਰੀ ਰੀਝ ਦੇ ਨਾਲ ਜਿਹੜਾ ਆਪਾਂ ਪੂਰੇ ਹੁੰਮ ਹੁਮਾ ਕੇ ਇਹਨੂੰ ਨਿਭਾਈਏ।
ਦਲਬੀਰ ਸਿੰਘ ਜੀ, ਮੈਂ ਹੋਰ ਪੁੱਛਣਾ ਚਾਹੁੰਦਾ, ਹੁਣ ਜਿਹੜਾ ਰੋਸ ਹੈ, ਪਹਿਲਾਂ ਜਦੋਂ ਮੋਰਚਾ ਦਿੱਲੀ ਉਹਨਾਂ ਦੇ ਸਮਰਥਨ ਲਈ ਕਿਸਾਨ ਜਦੋਂ ਘੱਟ ਬਾਅਦ ਉਤਰ ਜਿਹੜਾ ਕੱਲ ਰੋਕਿਆ ਗਿਆ, ਇਸ ਨੂੰ ਲੈ ਕੇ ਰੋਸ ਹੈ ਕਿ ਜਿਹੜੇ ਉਹਨਾਂ ਦੇ ਉੱਤੇ ਅਥਰੂ ਗੈਸ ਜਿਹੜੇ ਚਲਾਏ ਗਏ ਜੀ?
ਜਿਹੜਾ ਰੋਕਿਆ ਗਿਆ ਵੀ ਆ ਅਥਰੂ ਗੈਸ ਵੀ ਚਲਾਏ ਗਏ, ਜਿੱਦਾਂ ਸਾਡੇ ਕਿਸਾਨ ਉੱਥੇ ਫੱਟੜ ਹੋਏ ਆ, ਉਹ ਸਾਰਿਆਂ ਵਾਸਤੇ ਆ, ਕਿਉਂਕਿ ਸਾਰੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਵਾ।
ਹੂੰ
ਇਹ ਕੋਈ ਗੱਲ ਨਹੀਂ ਹੁੰਦੀ ਕੋਈ ਪਹਿਲੋਂ ਚੱਲ ਜਾਂਦਾ, ਕੋਈ ਮਗਰੋਂ ਚੱਲ ਜਾਂਦਾ, ਪਰ ਹੈ ਇਕੱਠੇ ਆ।
ਜੀ
ਜਿਸ ਤਰ੍ਹਾਂ ਵੀ ਸਾਡੇ ਉਹਨਾਂ ਕਿਸਾਨਾਂ ਤੇ ਇਹਨਾਂ ਨੇ ਅਤਿਆਚਾਰ ਕੀਤੀ ਆ, ਉਹਨਾਂ ਨੂੰ ਬੜੇ ਬੜੇ ਬੈਰੀਅਰ ਲਾ ਕੇ ਗਾੜੀ ਬੰਦ ਕੀਤਾ ਵਾ, ਲੰਘਣ ਨਹੀਂ ਦੇਣ ਦੇ, ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸੀ।
ਸ਼ਾਂਤਮਈ ਤਰੀਕੇ ਨਾਲ ਜੀ
ਉਹ ਤੇ ਆਪਣੇ ਸਾਡੀਆਂ ਸੜਕਾਂ, ਸਾਡਾ ਸਾਰਾ ਕੁਝ ਤੇ, ਪਰ ਫਿਰ ਵੀ ਸਾਨੂੰ ਵੀ ਜਿਹੜੀ ਇੱਕ ਇਜਾਜ਼ਤ ਨਹੀਂ ਦੇਣ ਡੇ।
ਜੀ
ਅੰਬਾਨੀਆਂ ਅਡਾਨੀਆਂ ਆਏ ਹੁੰਦੇ ਤਾਂ ਉਹਨਾਂ ਨੂੰ ਸਿੱਧਾ ਲੰਘਾਉਣਾ ਸੀ ਇਹਨਾਂ ਨੇ, ਤੇ ਸਾਰਾ ਕੁਝ ਜਿਹੜਾ ਇਹ ਕਾਰਪੋਰੇਟ ਘਰਾਣੇ ਨੂੰ ਦੇਣ ਨੂੰ ਤਿਆਰ ਬੈਠੇ ਆ।
ਜੀ।
ਪਰ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਵਾਂ, ਮਜ਼ਦੂਰ ਮਜ਼ਦੂਰ ਜਥੇਬੰਦੀਆਂ ਵਾਂ, ਅਸੀਂ ਆਪਣੀ ਪੰਜਾਬ ਦੀ ਧਰਤੀ ਤੇ ਇਹਨਾਂ ਨੂੰ ਪੈਰ ਨਹੀਂ ਰੱਖਣ ਦੇਵਾਂਗੇ, ਭਾਵੇਂ ਜਿਸ ਤਰ੍ਹਾਂ ਦੀਆਂ ਮਰਜ਼ੀ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ।
ਤੁਸੀਂ ਜਾ ਰਹੇ ਹੋ ਉੱਥੇ ਹੁਣ, ਤੁਹਾਡੀ ਜਥੇਬੰਦੀ ਜਾ ਰਹੀ ਹੈ ਉੱਥੇ ਸ਼ੰਭੂ ਬੈਰੀਅਰ ਤੇ ਕਿ ਨਹੀਂ? ਅੱਜ ਗੱਲਬਾਤ ਵੈਸੇ ਹੋ ਰਹੀ ਹੈ ਤੀਸਰੇ ਦੌਰ ਦੀ, ਕੋਈ ਆਸ ਹੈਗੀ ਹੈ ਜੀ?
ਅੱਜ ਗੱਲਬਾਤ ਹੋ ਰਹੀ ਹੈ ਜੀ। ਵੇਖੋ, ਇਹ ਏਡੀ ਛੇਤੀ ਮੰਨਣ ਵਾਲੀਆਂ ਸਰਕਾਰਾਂ ਨਹੀਂ ਹੈਗੀਆਂ, ਪਰ ਸਾਡੀ ਜਿਹੜੀ ਅਠਾਰਾਂ ਤਰੀਕ ਨੂੰ ਲੁਧਿਆਣੇ ਵਿੱਚ ਮੀਟਿੰਗ ਵਾ, ਉਸੇ ਉਹਦੇ ਵਿੱਚ ਜੋ ਵੀ ਸਾਨੂੰ ਫੈਸਲਾ ਆਊਗਾ ਅਸੀਂ ਜ਼ਰੂਰ ਜਾਵਾਂਗੇ, ਕਿਸ ਬੰਨੇ ਪਛਾਣ ਨਹੀਂ ਹਟਾਂਗੇ।
ਜੀ ਜੀ ਜੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਨਛੱਤਰ ਸਿੰਘ ਜੀ, ਪਿੰਡ ਵਡਾਲਾ ਜੋੜ।
ਨਛੱਤਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ, ਜਿਹੜਾ ਇੱਕ ਵਾਰ ਫਿਰ ਲੋਕਾਂ ਨੇ ਲੰਬਾ ਸਮਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਵੇਖਿਆ ਸੀ, ਫਿਰ ਦੋ ਸਾਲ ਲੰਘ ਗਏ, ਹੁਣ ਫਿਰ ਉਹੀ ਮਾਹੌਲ ਇੱਕ ਵਾਰ ਬਣਦਾ ਜਾ ਰਿਹਾ ਜੀ?
ਹਾਂ, ਅਸੀਂ ਤੇ ਕਹਿੰਦੇ ਆ ਜੀ, ਜੇ ਸਰਕਾਰ ਸ਼ਾਂਤੀਮਈ ਢੰਗ ਨਾਲ ਸਾਨੂੰ ਧਰਨੇ ਲਾਉਣ ਦਊਗੀ, ਕਿਉਂਕਿ ਸਾਡਾ ਸੰਵਿਧਾਨਿਕ ਇਹ ਅਸ- ਕਾਨੂੰਨ ਹੈ ਵੀ ਅਸੀਂ ਧਰਨੇ ਲਾ ਸਕਦੇ ਹਾਂ, ਸਾਨੂੰ ਸ਼ਾਂਤਮਈ ਢੰਗ ਨਾਲ ਪੀਸਫੁਲ ਪੀਸਫੁਲ ਦੇ ਨਾਲ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ। ਜੇ ਸਾਡੀਆਂ ਸ਼ਰਤਾਂ ਮੰਨਦੇ ਆ ਤੇ ਅਸੀਂ ਉੱਥੇ ਜਾ ਕੇ ਖੁਸ਼ ਨਹੀਂ।
ਜੀ
ਅਸੀਂ ਤੇ ਇਹ ਕਹਿੰਦੇ ਵੀ ਸਾਡਾ ਸ਼ਾਂਤਮਈ ਧਰਨਾ ਜਿਹੜਾ ਹੈ, ਇਹਨੂੰ ਇਸੇ ਤਰ੍ਹਾਂ ਹੀ ਬਹਾਲ ਉੱਥੇ ਦਿੱਲੀ ਤੱਕ ਕੀਤਾ ਜਾਵੇ। ਸਾਡੇ ਨਾਲ ਜਿਸ ਤਰ੍ਹਾਂ ਖੱਟਰ ਸਰਕਾਰ ਨੇ ਸਾਡੇ ਨਾਲ ਦੇਖੋ ਕੀ ਕੀਤਾ, ਸੱਤਰ ਸੱਠ ਤੋਂ ਲੈ ਕੇ ਸੱਤਰ ਸਾਡੇ ਨੌਜਵਾਨ ਫੱਟੜ ਹੋਏ ਨੇ।
ਜੀ।
ਉਹਨਾਂ ਦੀ ਕੰਡੀਸ਼ਨ ਵੇਖੋ, ਕਿਸੇ ਦੀ ਲੱਤ ਖਰਾਬ ਹੋ ਗਈ, ਕਿਸੇ ਦੀ ਬਾਂਹ ਖਰਾਬ ਹੋ ਗਈ, ਕਿਸੇ ਦਾ ਪੇਟ ਖਰਾਬ ਹੋਇਆ ਜੀ, ਇਹ ਅੱਖਾਂ ਖਰਾਬ ਹੋ ਗਈਆਂ।
ਅੱਖ ਖਰਾਬ ਹੋ ਅੱਖਾਂ ਖਰਾਬ
ਇਹਨਾਂ ਨੇ ਬਹੁਤ ਹੀ ਗਲਤ ਵਤੀਰਾ ਕੀਤਾ ਸਾਡੇ ਨਾਲ। ਇਹਦੇ ਵਿੱਚ ਵੇਖੋ ਪਲਾਸਟਿਕ ਦੀ ਜਿਹੜੇ ਇਹਨੇ ਰੌਂਦ ਕਰੇ, ਉਹਦੇ ਵਿੱਚ ਐਸਐਲਆਰ ਦੇ ਰੌਂਦ ਵੀ ਹੈਗੇ ਨੇ।
ਜੀ
ਜੇ ਵੇਖਿਆ ਜਾਏ ਐਸਐਲਆਰ ਦੇ ਰੌਂਦ ਜਿਹੜੇ ਇਹਨਾਂ ਨੇ ਅਥਰੂ ਗੈਸ ਭਰੇ, ਉਹਦੇ ਵਿੱਚ ਗੈਸ ਵੀ ਭਰੀ ਹੈ, ਮਿਰਚਾਂ ਵੀ ਪਾਈਆਂ ਹੋਈਆਂ, ਤੇ ਸਾਡੇ ਤੇ ਬਹੁਤ ਹੀ ਡਿਫੈਕਟ ਹੈ। ਅਸੀਂ ਇਹੋ ਹੀ ਹੱਥ ਜੋੜਦੇ ਸਰਕਾਰ ਅੱਗੇ ਵੀ ਸਾਨੂੰ ਆਪਣੇ ਪੀਸਫੁਲ ਤਰੀਕੇ ਨਾਲ ਹੀ ਸਾਨੂੰ ਧਰਨਾ ਲਾਉਣ ਦਿੱਤਾ ਜਾਵੇ।
ਜੀ। ਤਾਂ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ ਧਰਨਾ ਜਿਹੜਾ ਲਾਉਣ ਦਿੱਤਾ ਜਾਵੇ। ਸਰ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ ਜਿੰਦਾ।
ਜੀ, ਕੀ ਕਹਿਣਾ ਚਾਹੁੰਦੇ ਸਰ ਤੁਸੀਂ?
ਸਰ, ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵਾਂ ਕਿ ਆਹ ਜਿਹੜਾ ਟੂਲ ਪਲਾਜ਼ਾ ਇੱਥੇ ਲੱਗਾ ਮਾਨਾ ਵਾਲੇ ਦੇ ਲਾਗੇ, ਇਹਨੂੰ ਘੱਟੋ ਘੱਟ ਸਾਨੂੰ ਵੇਂਦਿਆਂ ਨੂੰ ਹੋ ਗਏ ਵੀਹ ਸਾਲ ਹੋ ਗਏ ਇਹਨੂੰ ਲੱਗੇ ਨੂੰ।
ਜੀ। ਹੂੰ ਹੂੰ।
ਤੇ ਇਹ ਭਗਵੰਤ ਮਾਨ ਜੀ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਇਹ ਬਣੇ ਨਹੀਂ ਸੀ, ਉਦੋਂ ਕਹਿੰਦੇ ਸੀ ਅਸੀਂ ਟੂਲ ਪਲਾਜ਼ੇ ਬੰਦ ਕਰਾ ਦਾਂਗੇ ਨਜਾਇਜ਼ ਜ਼ਿਆਦਾ।
ਮੈਂ ਸਰ ਇਹ ਮੈਂ ਇਸ ਧਰਨੇ ਬਾਰੇ ਤੁਸੀਂ ਜ਼ਿਕਰ ਕਰੋ, ਆਪਾਂ ਨਹੀਂ ਪ੍ਰੋਟੈਸਟ ਬਾਰੇ ਕਰੋ ਬ੍ਰਦਰ ਆਪਣੇ, ਮੈਂ ਉਹ ਵੱਖਰਾ ਕਰਦਾ ਤੁਹਾਡੇ ਨਾਲ ਜੀ।
ਨਹੀਂ, ਮੈਂ ਇਹ ਵੀ ਕਰ ਨਹੀਂ, ਇਹ ਵੀ ਮੈਂ ਕਰਨ, ਇਹ ਵੀ ਸਾਡਾ ਮਸਲਾ ਆਪਣਾ ਹੀ।
ਜੀ ਜੀ।
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਮੰਨ ਲਓ ਕਿ ਜ- ਇਹ ਵੀ ਮੰਗ ਸਾਡੀ, ਕਿਉਂਕਿ ਸਰਕਾਰਾਂ ਜਿਹੜੀਆਂ ਵਾ ਜਦੋਂ ਬਣਨਾ ਹੁੰਦਾ ਉਦੋਂ ਕੁਝ ਕਹਿੰਦੀਆਂ।
ਇਹ ਵੀ ਇੱਕ ਮੰਗ ਹੈਗੀ ਆ। ਹੂੰ
ਇਹ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਭਗਵੰਤ ਮਾਨ ਜੀ ਨੂੰ ਕਿ ਇਹਨੂੰ ਵੀਹ ਸਾਲ ਹੋ ਗਏ ਲੱਗੇ ਨੂੰ ਤੇ ਇਹਨੂੰ ਕਿਉਂ ਨਹੀਂ ਹਟਾਇਆ ਜਾ ਰਿਹਾ? ਕਿ ਜਦੋਂ ਆਪਾਂ ਕ- ਕਾਰ ਮੋਟਰ ਕੁਛ ਵੀ ਲੈਂਦੇ ਆ, ਟੈਕਸ ਤਾਂ ਆਪਾਂ ਉਦੋਂ ਪੂਰਾ ਦੇ ਦਿੰਦੇ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਧਰਨੇ ਰਿਲੇਟਡ ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਨੇ ਇੱਥੇ ਪਹੁੰਚੇ ਨੇ। ਆਮ ਲੋਕਾਂ ਦਾ ਯਾਰ ਪਿਛਲੇ ਸਮੇਂ 'ਚ ਜਿਹੜਾ ਸਮਰਥਨ ਮਿਲਿਆ ਸੀ, ਉਸੇ ਤਰ੍ਹਾਂ ਹੀ ਕਿਸਾਨ ਜਿਹੜੇ ਨੇ ਉਹ ਪ੍ਰੋਟੈਸਟ ਜਿਹੜੇ ਨੇ ਕਰ ਰਹੇ ਨੇ। ਤਾਂ ਅਸੀਂ ਗੱਲਬਾਤ ਇੱਥੇ ਕਾਮਰੇਡ ਸਾਹਿਬ ਵੀ ਸਾਡੇ ਨਾਲ ਨੇ ਇੱਕ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਆਗੂ ਸਾਰੇ ਜਿਹੜੇ ਨੇ ਉਹ ਬੋਲ ਰਹੇ ਨੇ ਤੇ ਲੋਕਾਂ ਦੇ ਜਿਹੜੇ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਜਿਹੜਾ ਚੱਲ ਰਿਹਾ ਸ਼ੰਭੂ ਬਾਰਡਰ ਦੇ ਵੱਲ, ਤਾਂ ਜੀ ਤੇ ਸ਼ੰਭੂ ਬਾਰਡਰ ਰਾਹੀਂ ਜਿਹੜਾ ਦਿੱਲੀ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।
ਲਾਈਵ ਚੱਲਦਾ,
ਤਾਂ ਸਾਡੇ ਨਾਲ ਕਾਮਰੇਡ ਸਾਹਿਬ ਨੇ। ਸਰ, ਕਾਮਰੇਡ ਸਾਹਿਬ, ਕੀ ਕਹਿਣਾ ਚਾਹੁੰਦੇ ਜੇ? ਫਿਰ ਉਹੀ ਮਾਹੌਲ ਬਣ ਗਿਆ ਜੀ ਇੱਕ ਵਾਰ।
ਸਿੰਪਲ ਮਾਹੌਲ ਹੈ, ਕੋਈ ਨਹੀਂ। ਗੱਲ ਆ ਵੀ ਇੱਕ ਤੇ ਅੱਜ ਜਿਹੜਾ ਲਾਠੀ ਚਾਰਜ ਹੋਇਆ ਨਾ ਦੋ ਦਿਨ ਖੱਟੜ ਸਰਕਾਰ ਵੱਲੋਂ, ਉਹਦੀ ਨਿੰਦਿਆ ਵਾਸਤੇ ਅੱਜ ਦੇ ਇਕੱਠ ਆ।
ਜੀ ਜੀ ਜੀ
ਇਹ ਗਲਤ ਕਰਦੀ ਆ ਮੋਦੀ ਸਰਕਾਰ, ਉਹਨਾਂ ਨੂੰ ਜਾਣ ਦੇਣਾ ਚਾਹੀਦਾ, ਉਹਨਾਂ ਨੂੰ ਪ੍ਰੋਟੈਸਟ ਦਾ ਰਾਈਟ ਆ, ਨੰਬਰ ਇੱਕ।
ਜੀ
ਦੂਜਾ ਵੀ ਜਿਹੜੇ ਮੁੱਦੇ ਆ ਉਹਨਾਂ ਦੇ ਸਾਡੇ ਸੰਯੁਕਤ ਮੋਰਚੇ ਦੇ ਸਾਂਝੇ ਆ, ਜਿਹੜੇ ਮੁੱਦੇ ਉਹਨਾਂ ਉਠਾਏ ਉਹ ਅਸੀਂ ਉਠਾਏ ਆ।
ਹੂੰ ਰਾਈਟ
ਇਹ ਮੁੱਦੇ ਅੱਜ ਦੀ ਮੀਟਿੰਗ 'ਚ ਨਿਬੜ ਜਾਣੇ ਚਾਹੀਦੇ। ਦੂਜਾ ਸਾਡਾ ਇਹ ਆ ਸੁਨੇਹਾ।
ਹੂੰ
ਤੀਜਾ ਇਹ ਆ ਵੀ ਵੈਸੇ ਧੱਕਾ ਇੰਨਾ ਵੀ ਟੈਣੀ ਮਿਸਰੇ ਨੂੰ ਸਟੈਪ ਡਾਊਨ ਕਰਨਾ, ਸਾਡੇ ਤੇ ਪਰਚੇ ਰੱਦ ਕਰਨੇ, ਇੱਕ ਟਕੇ ਦਾ ਖਰਚਾ ਨਹੀਂ।
ਹੂੰ ਹੂੰ
ਟੈਣੀ ਨੂੰ ਸਟੈਪ ਡਾਊਨ ਕਰਨਾ ਭਾਵ ਰਾਜ ਮੰਤਰੀ ਤੋਂ ਥੱਲੇ ਲਿਆਉਣਾ। ਐਮਪੀ ਇੱਕ ਮਹੀਨਾ ਰਹਿ ਗਿਆ, ਕੋਈ ਆਪਣਾ ਵੀ ਸ਼ਾਨ ਬਣਾ ਲੈਣ ਵੀ ਅਸੀਂ ਗੁੰਡਾਗਰਦੀ ਨਹੀਂ ਕਰਨ ਵਾਲੇ ਲੋਕ।
ਨਾਲ ਮਹੀਨਾ ਦੇਖ ਰਹਿ ਗਿਆ।
ਵੇਖੋ, ਅਸੀਂ ਸਟੈਪ ਡਾਊਨ ਇਹਨੂੰ ਥੱਲੇ ਲਿਆਂਦਾ, ਸਾਡੇ ਦੇ ਜਿੰਨੇ ਪਰਚੇ ਆ ਉਹ ਵਾਪਸ ਲੈਣ 'ਚ ਵੀ ਟਕਾ ਨਹੀਂ ਲੱਗਦਾ।
ਹੂੰ
ਅਸੀਂ ਉਹਨਾਂ ਕੇਸਾਂ 'ਚ ਪੀਓ ਕਰਾਰ ਦਿੱਤੇ ਸਾਰੇ ਬੰਦੇ, ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ 'ਚ।
ਵੈਸੇ ਲੱਗਦੀ ਸਰਕਾਰ ਦੀ ਲੱਗਦੀ ਗੱਲਬਾਤ ਤੋਂ ਕੋਈ ਆਸ ਲੱਗਦੀ, ਜਿਵੇਂ ਸ਼ੰਭੂ ਬੈਰੀਅਰ ਦੇ ਉੱਤੇ ਲਗਾਤਾਰ ਅਥਰੂ ਗੈਸ ਸੁੱਟੀ ਜਾ ਰਹੀ ਆ, ਲੱਗਦੀ
ਨਾ ਮੈਨੂੰ ਨਹੀਂ ਆਸ ਲੱਗਦੀ, ਨਾ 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 ਨਾ, ਉਹ ਗਲਤ ਆ। ਪਰ ਇਹ ਸਰਕਾਰ ਐਸੀ ਐਡਾਮੈਂਟ ਆ, ਐਸੀ ਇਹ ਰਾਜਨੀਤੀ ਜਿਹੜੀ ਆ ਨਾ ਇਹਨਾਂ ਦੀ, ਉਹ ਕਾਰਪੋਰੇਟ ਦੇ ਹੱਕ 'ਚ, ਇਹਨਾਂ ਗੱਲ ਕੋਈ ਮੰਨਣੀ ਨਹੀਂ।
ਜੀ?
ਆਹ
ਤਾਂ ਇੱਥੇ ਹੁਣ ਕਿੰਨੇ ਚਿਰ ਲਈ ਕਾਮਰੇਡ ਸਾਹਿਬ ਬੈਠੋਗੇ ਤੁਸੀਂ?
ਅਸੀਂ ਲੱਗੇ ਉੱਠਣ, ਬਸ ਹੋ ਗਿਆ ਤੇ ਲੱਗੇ।
ਤਾਂ ਬਿਲਕੁਲ ਇਸ ਜਗ੍ਹਾ ਤੇ ਨਾਅਰੇਬਾਜ਼ੀ ਤੁਸੀਂ ਦੇਖ ਸਕਦੇ ਹੋ ਕਰਦੇ ਕਿਸਾਨ। ਤਾਂ ਤਿੰਨ ਘੰਟੇ ਦੇ ਲਈ ਜਿਹੜਾ ਪ੍ਰੋਟੈਸਟ ਸੀਗਾ, ਟੋਲ ਪਲਾਜ਼ੇ ਜਿਹੜੇ ਸੀਗੇ ਉਹ ਫ੍ਰੀ ਕੀਤੇ ਗਏ ਸੀਗੇ। ਤਾਂ ਇਹ ਤਸਵੀਰਾਂ ਸਿੱਧੀਆਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਟੋਲ ਪਲਾਜ਼ੇ ਦੀਆਂ ਨੇ। ਟੋਲ ਪਲਾਜ਼ਾ ਵੀ ਇਸ ਪਾਸੇ ਤੁਸੀਂ ਕਿਸਾਨ ਜਿਹੜੇ ਪਹਿਲਾਂ ਇੱਥੇ ਪ੍ਰੋਟੈਸਟ ਕਰ ਰਹੇ ਸੀ, ਜਿਹੜੇ ਆਪਣੇ ਭਾਸ਼ਣ ਦੇ ਰਹੇ ਸੀ, ਤਾਂ ਹੁਣ ਬਿਲਕੁਲ ਟੋਲ ਪਲਾਜ਼ੇ ਦੇ ਨਜ਼ਦੀਕ ਜਿਹੜੇ ਕਿਸਾਨ ਜਿਹੜੇ ਨੇ ਉਹ ਜਾ ਰਹੇ ਨੇ। ਕੈਮਰਾ ਪਰਸਨ ਇਸ ਪਾਸੋਂ ਵੀ ਦਿਖਾ ਸਕਦੇ ਨੇ ਮੁਕੇਸ਼ ਜੀ ਕਿ ਜਿਹੜੇ ਟੋਲ ਪਲਾਜ਼ੇ ਉੱਤੇ ਲੰਬੀ, ਕਿਉਂਕਿ ਅੰਮ੍ਰਿਤਸਰ ਜਿਹੜਾ ਗੁਰੂ ਦੀ ਨਗਰੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਵਹੀਕਲ ਜਿਹੜੇ ਨੇ ਰੋਜ਼ਾਨਾ ਲੰਘਦੇ ਨੇ, ਲੰਬੀਆਂ ਲੰਬੀਆਂ ਕਤਾਰਾਂ ਇੱਥੇ ਦੇਖਣ ਨੂੰ ਮਿਲਦੀਆਂ ਨੇ। ਪਰ ਕਿਸਾਨਾਂ ਨੇ ਜਿਵੇਂ ਹੀ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ ਤਾਂ ਜਿਹੜੇ ਵਹੀਕਲਸ ਨੇ ਇਹਨਾਂ ਨੂੰ ਜਿਹੜਾ ਬਿਨਾਂ ਪਰਚੀ ਤੋਂ ਹੀ ਹੋਣੇ ਜਾ ਰਹੇ ਨੇ, ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ ਹੈ। ਪਿਛਲੇ ਸਮੇਂ ਦੀ ਜੇ ਗੱਲ ਕੀਤੀ ਜਾਵੇ ਤਾਂ ਕਿਸਾਨ ਸੰਘਰਸ਼ ਕਮੇਟੀ ਜਿਹਦੇ ਵਿੱਚ ਦਵਿੰਦਰ ਸਿੰਘ ਹੁਣੀ ਚਾਟੀਵਿੰਡ ਦੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਤੇਰਾਂ ਮਹੀਨੇ ਦੇ ਕਰੀਬ ਪ੍ਰੋਟੈਸਟ ਜਿਹੜਾ ਚੱਲਦਾ ਰਿਹਾ ਸੀ। ਤਾਂ ਤੇਰਾਂ ਮਹੀਨੇ ਟੋਲ ਪਲਾਜ਼ਾ ਬੰਦ ਰਿਹਾ। ਸਰਦੀ, ਗਰਮੀ, ਬਾਰਿਸ਼ ਦੇ ਵਿੱਚ, ਹਨੇਰੀ ਝੱਖੜ ਦੇ ਵਿੱਚ ਕਿਸਾਨ ਇੱਥੇ ਬੈਠੇ ਸੀ। ਤਾਂ ਜਿੰਨਾ ਚਿਰ ਤੱਕ ਦਿੱਲੀ ਦੇ ਵਿੱਚ ਇਹ ਮੋਰਚਾ ਚੱਲਿਆ ਸੀ, ਓਨਾ ਸਮਾਂ ਤੱਕ ਕਿਸਾਨ ਇੱਥੇ ਬੈਠ ਰਹੇ ਸੀ। ਪਰ ਅੱਜ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਕਿਸਾਨ ਮੋਰਚਾ ਜੋ ਬਣਿਆ ਹੈ, ਉਹਨਾਂ ਵੱਲੋਂ ਸ਼ੰਭੂ ਬੈਰੀਅਰ ਦੇ ਉੱਤੇ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ, ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ ਜਿਹੜੇ ਸ਼ੰਭੂ ਬੈਰੀਅਰ ਰਾਹੀਂ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਿੱਲੀ ਵੱਲ, ਤੇ ਉੱਥੇ ਉਹਨਾਂ ਨੂੰ ਜੋ ਰੋਕਿਆ ਜਾ ਰਿਹਾ ਹੈ, ਕਥਿਤ ਤੌਰ ਦੇ ਉੱਤੇ ਜੋ ਉਹਨਾਂ ਦੇ ਉੱਤੇ ਅਥਰੂ ਗੈਸ ਸੁੱਟੀ ਜਾ ਰਹੀ ਹੈ ਜਾਂ ਜੋ ਇੱਕ ਟਕਰਾਅ ਦੇ ਹਾਲਾਤ ਬਣੇ ਨੇ, ਉਹਨਾਂ ਦੇ ਖਿਲਾਫ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਡਟ ਗਏ ਨੇ। ਅੰਮ੍ਰਿਤਸਰ ਦੇ ਵੱਲਾ ਸਟੇਸ਼ਨ ਦੇ ਉੱਤੇ, ਵੱਲਾ ਰੇਲਵੇ ਫਾਟਕ ਦੇ ਨਜ਼ਦੀਕ ਵੀ ਭਾਰੀ ਸੰਖਿਆ 'ਚ ਕਿਸਾਨ ਮੌਜੂਦ ਨੇ, ਪ੍ਰੋਟੈਸਟ ਕਰ ਰਹੇ ਨੇ। ਟੋਲ ਪਲਾਜ਼ਾ ਦੇ ਉੱਤੇ ਵੀ ਕਿਸਾਨ ਜਿਹੜੇ ਨੇ ਪਹੁੰਚੇ ਨੇ। ਤਾਂ ਇੱਕ ਵਾਰ ਫਿਰ ਉਹੀ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਜਿਵੇਂ ਪਿਛ ਅੱਜ ਤੋਂ ਦੋ ਸਾਲ ਪਹਿਲਾਂ ਕਿਸਾਨਾਂ ਨੇ ਪ੍ਰੋਟੈਸਟ ਜਿਹੜਾ ਸੀ ਉਹ ਕੀਤਾ ਸੀ। ਲਗਾਤਾਰ ਨਾਅਰੇਬਾਜ਼ੀ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੇ ਕੀਤੀ ਜਾ ਰਹੀ ਹੈ। ਤੇ ਹੁਣ ਇਹਨਾਂ ਦਾ ਇਹੋ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਸੰਘਰਸ਼ ਦਿੱਲੀ ਚੱਲੇਗਾ, ਓਨਾ ਚਿਰ ਤੱਕ ਜਿਹੜੇ ਕਿਸਾਨ ਨੇ ਉਹ ਲਗਾਤਾਰ ਜਿਹੜੇ ਨੇ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਸਮਰਥਨ ਕਰਨਗੇ, ਲਗਾਤਾਰ ਉਸ ਸੰਘਰਸ਼ ਦੀ ਜਿਹੜੀ ਹਮਾਇਤ ਕਰਨਗੇ। ਤੇ ਜਿੰਨਾ ਚਿਰ ਤੱਕ ਇਹ ਸੰਘਰਸ਼ ਚੱਲੇਗਾ, ਇਹ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ, ਕਿਉਂਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਇੱਕ ਨੇ, ਇਕਜੁੱਟ ਹੋ ਕੇ ਜਿਹੜੇ ਕਿਸਾਨ ਨੇ ਇਸ ਜਿਹੜੇ ਸੰਘਰਸ਼ ਨੂੰ ਸਫਲ ਬਣਾਉਣਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।